ਲਓ ਜੀ, ਇਹ ਆਪਾਂ ਲੈ ਲਿਆ ਕੱਦੂ, ਇਹਨੂੰ ਆਪਾਂ ਛਿੱਲ ਲਾਂਗੇ। ਛਿੱਲ ਕੇ ਇਹਨੂੰ ਆਪਾਂ ਕੱਦੂਕਸ ਕਰਾਂਗੇ। ਕੱਦੂ ਤਾਂ ਜਿਹੜੇ ਹੁਣ ਆਮ ਹੀ ਆਪਾਂ ਨੂੰ ਮਿਲਦੇ ਆਗੇ, ਘਰਾਂ ਦੇ ਵਿੱਚ ਵੀ ਲੱਗੇ ਵੇ ਆ ਤੇ ਆਪਾਂ ਨੇ ਬਾਜ਼ਾਰ ਤੋਂ ਵੀ ਤੇ ਗਲੀਆਂ ਦੇ ਵਿੱਚ ਵੇਚਣ ਵਾਲੇ ਵੀ ਆ ਜਾਂਦੇ ਆ। 20 ਤੇ 30 ਰੁਪਏ ਦੇ ਵਿੱਚ ਵਿੱਚ ਇਹ ਆਪਾਂ ਨੂੰ ਮਿਲ ਜਾਂਦੇ ਆ। ਜਿਹੜਾ ਕੱਦੂ ਹੁੰਦਾ ਬਹੁਤ ਠੰਡਾ ਹੁੰਦਾ ਗਾ ਤੇ ਗਰਮੀਆਂ ਦੇ ਵਿੱਚ ਤਾਂ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ, ਗਰਮੀ ਨਹੀਂ ਲੱਗਦੀ। ਆਪਾਂ ਰਾਇਤੇ ਦੇ ਵਿੱਚ ਵੀ ਪਾਉਂਦੇ ਆ, ਤਾਂ ਆਪਾਂ ਕੋਫਤੇ ਵੀ ਬਣਾਉਂਦੇ ਆ, ਸਬਜ਼ੀ ਵੀ ਬਣਾਉਂਦੇ ਆ, ਦਾਲ ਦੇ ਵਿੱਚ ਵੀ ਪਾਉਂਦੇ ਆ। ਤੇ ਅੱਜ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਬੱਚੇ ਜਾਂ ਵੱਡੇ ਕਈ ਕੱਦੂ ਖਾਂਦੇ ਨਹੀਂ ਹੈਗੇ। ਕਈਆਂ ਨੂੰ ਹੁੰਦਾ ਵੀ ਮੈਨੂੰ ਤਾਂ ਕੱਦੂ ਸਵਾਦ ਨਹੀਂ, ਮੇਰੇ ਘਰ ਦੇ ਵਿੱਚ ਵੀ ਇਦਾਂ ਹੀ ਆ, ਤਾਂ ਕੱਦੂ ਖਾਂਦੇ ਨਹੀਂ, ਕਹਿਣਗੇ ਲੈ ਕੱਦੂ ਬਣਾ ਲਿਆ। ਹਾਂ, ਤਾਂ ਇਸ ਕਰਕੇ ਆਪਾਂ ਕਿਵੇਂ ਖਵਾਉਣਾ ਗਾ ਕੱਦੂ ਉਹਨਾਂ ਨੂੰ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਹੜੇ ਹਿਸਾਬ ਨਾਲ ਬੱਚਿਆਂ ਨੂੰ ਵੀ ਕੱਦੂ ਖਵਾਈਏ ਤੇ ਵੱਡਿਆਂ ਨੂੰ ਵੀ। ਤੇ ਕੱਦੂਕਾਸ ਕਰ ਲੈਣਾ ਆਪਾਂ। ਇਹ ਮੈਂ ਛੋਟਾ ਜਿਹਾ ਕੱਦੂ ਲਿਆ ਸੀ, ਇਹਨੂੰ ਆਪਾਂ ਕੱਦੂਕਾਸ ਕਰ ਲਾਂਗੇ। ਠੀਕ ਹੈ ਜੀ, ਇਹਨੂੰ ਕੱਦੂਕਾਸ ਕਰ ਲਓ ਸਾਰੇ ਨੂੰ, ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਇਹ ਆਪਣੇ ਕੋਲੇ ਕੱਦੂਕਸ ਕਰ ਲਿਆ। ਥੋੜਾ ਜਿਹਾ ਮੈਂ ਕੱਦੂ ਅਲੱਗ ਕੱਢ ਲਿਆ, ਕੱਦੂਕਸ ਕੀਤਾ, ਉਹਦਾ ਰਾਇਤਾ ਬਣਾ ਲਾਂਗੇ। ਤੇ ਇਹ ਆਪਾਂ ਇੱਕ ਜਿਹੜਾ ਕੱਪ ਹੈਗਾ ਇਹ ਪਾ ਲੈਣਾ ਆਟੇ ਦਾ, ਤੇ ਨਾਲ ਇਹਦੇ ਵਿੱਚ ਪਾ ਲੈਣਾ ਆਪਾਂ ਤੀਜਾ ਹਿੱਸਾ ਬੇਸਣ ਦਾ। ਚਾਹੇ ਤੁਸੀਂ ਵੱਡਾ ਇੱਕ ਚਮਚਾ ਲਾ ਲਓ, ਚਾਹੇ ਤੁਸੀਂ ਅੰਦਾਜ਼ੇ ਨਾਲ ਹੀ ਪਾ ਲਓ। ਤੇ ਆਪਾਂ ਥੋੜਾ ਜਿਹਾ ਬੇਸਣ ਪਾ ਲਾਂਗੇ, ਜ਼ਿਆਦਾ ਨਹੀਂ ਪਾਉਂਦੇ, ਥੋੜਾ ਜਿਹਾ। ਦੇਖਿਓ ਪਰੌਂਠੇ ਕਿੰਨੇ ਵਧੀਆ ਬਣਨਗੇ। ਤੇ ਨਾਲ ਆਪਾਂ ਪਾ ਲਿਆ, ਮੇਰੇ ਕੋਲੇ ਥੋੜਾ ਜਿਹਾ ਨਾ ਬਚਿਆ ਹੋਇਆ ਮਸਾਲਾ ਪਿਆ ਸੀ, ਮੈਂ ਉਹ ਪਾ ਲਿਆ। ਤੁਸੀਂ ਇੱਥੇ ਮੈਂ ਬਣਾ ਕੇ ਰੱਖਿਆ ਵਾ ਸੀ, ਤੁਸੀਂ ਇਹਦੇ ਵਿੱਚ ਪਿਆਜ਼ ਕੱਦੂਕਸ ਕਰਕੇ ਜਾਂ ਪਿਆਜ਼ ਕੱਟ ਕੇ ਵੀ ਪਾ ਸਕਦੇ ਹੋਗੇ। ਤੇ ਨਾਲ ਆਪਾਂ ਇੱਥੇ ਪਾਵਾਂਗੇ ਜੀ ਲੂਣ, ਇਹ ਤੁਸੀਂ ਆਪਣੇ ਟੇਸਟ ਮੁਤਾਬਕ ਪਾਉਣਾ। ਤੇ ਨਾਲ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ, ਜ਼ਿਆਦਾ ਨਹੀਂ। ਤੇ ਨਾਲ ਆਪਾਂ ਪਾਵਾਂਗੇ ਲਾਲ ਮਿਰਚ ਥੋੜੀ ਜਿਹੀ ਤੇ ਗਰਮ ਮਸਾਲਾ। ਤੇ ਇਹਦੇ ਇੱਥੇ ਪਾ ਲਾਂਗੇ ਆਪਾਂ ਗਰਮ ਮਸਾਲਾ। ਤੇ ਇਹ ਆਪਸ਼ਨਲ ਆ ਗਰਮ ਮਸਾਲਾ, ਕਈ ਨਹੀਂ ਪਸੰਦ ਕਰਦੇ ਹੁੰਦੇ ਤਾਂ ਆਪਾਂ ਉਹ ਨਹੀਂ ਪਾਵਾਂਗੇ। ਤੇ ਨਾਲ ਇਹਦੇ ਵਿੱਚ ਇੱਕ ਚੀਜ਼ ਹੋਰ ਪਾਉਣੀ ਆ ਮੈਂ, ਤੁਹਾਡੇ ਕੋਲੇ ਹੈ ਤਾਂ ਪਾ ਦਿਓ, ਨਹੀਂ ਤੁਸੀਂ ਧਨੀਆ ਕੱਟ ਕੇ ਹੀ ਪਾ ਦਿਓ। ਮੈਂ ਤੁਹਾਨੂੰ ਦੱਸਦੀ ਹਾਂ ਕੀ ਪਾਉਣਾ। ਇੱਥੇ ਮੈਂ ਨਾ ਮੇਰੇ ਕੋਲ ਅਜਵਾਇਣ ਸੀਗੀ, ਹਰੀ ਅਜਵਾਇਣ, ਉਹ ਪਾ ਲੈਣੀ ਆ। ਮਤਲਬ ਜੇ ਹੈਗੀ ਪਾ ਲਓ, ਨਹੀਂ ਤੁਸੀਂ ਸੁੱਕੀ ਅਜਵਾਇਣ ਪਾ ਲਓ।
ਜਾਂ ਤੁਸੀਂ ਹਰਾ ਧਨੀਆ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਗਰਮੀਆਂ ਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਵਿੱਚ ਘੱਟ ਹੁੰਦਾ। ਇਹ ਮੇਰੇ ਕੋਲੇ ਘਰੇ ਥੋੜ੍ਹਾ ਜਿਹਾ ਬਾਥੂ ਹੋਇਆ ਹੋਇਆ ਸੀ ਤਾਂ ਮੈਂ ਉਹਦੇ ਪੱਤੇ ਪਾਉਣ ਲੱਗਿਆ। ਵੈਸੇ ਤਾਂ ਬਾਥੂ ਗਰਮ ਹੁੰਦਾ ਗਾ ਵੀ ਆਪਾਂ ਗਰਮੀਆਂ ਦੇ ਵਿੱਚ ਨਹੀਂ ਯੂਜ਼ ਕਰਦੇ, ਪਰ ਇਹ ਥੋੜ੍ਹਾ ਜਿਹਾ ਇਹ ਹੈਗਾ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ ਪੱਥਰੀ ਵਗੈਰਾ ਗੀ ਕਿਸੇ ਦੇ, ਇਹਦੇ ਨਾਲ ਬਣਦੀ ਨਹੀਂ ਹੈਗੀ। ਅਤੇ ਹੋਰ ਵੀ ਜਿਵੇਂ ਬਾਥਰੂਮ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਤਾਂ ਉਹ ਇਹਦੇ ਨਾਲ ਬਹੁਤ ਜ਼ਿਆਦਾ ਫਾਇਦੇਮੰਦ ਆ, ਸੋਲਵ ਹੋ ਜਾਂਦੀ ਆ। ਬਾਥੂ ਦੇ ਇੰਨੇ ਕੁ ਫਾਇਦੇ ਆ ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਥੋੜ੍ਹਾ ਜਿਹਾ ਉਹ ਕੱਟ ਕੇ ਪਾ ਲਓ ਜੇ ਹੈਗਾ। ਇਹ ਤਾਂ ਮੈਂ ਵੈਸੇ ਹੀ ਪਾਇਆ ਗਾ, ਮੇਰੇ ਕੋਲੇ ਸੀ, ਹੁੰਦਾ ਤਾਂ ਇਹ ਗਰਮ ਆ, ਪਰ 2-3 ਪੱਤਿਆਂ ਦੇ ਨਾਲ ਇੱਡੀ ਉਹ ਨਹੀਂ, ਕਿਉਂਕਿ ਆਪਣੇ ਕੋਲੇ ਤੇ ਕੱਦੂ ਵੀ ਪਾਇਆ ਆਪਾਂ। ਤੇ ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਮਿਕਸ ਕਰ ਲੈਣਾ। ਤੇ ਇੱਥੇ ਮੈਂ ਥੋੜ੍ਹਾ ਜਿਹਾ ਘਿਓ ਪਾ ਰਿਹਾ, ਦੇਸੀ ਘਿਓ। ਇੱਥੇ 2 ਚਮਚੇ ਦੇਸੀ ਘਿਓ ਦੇ ਪਾਤੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਪਾਣੀ ਵੀ ਜ਼ਿਆਦਾ ਜੋ ਬਣਾ ਕੇ ਰੱਖ ਲਾਂਗੇ। ਥੋੜ੍ਹਾ ਜਿਹਾ ਟਾਈਮ ਆਪਾਂ ਆਟੇ ਨੂੰ ਗੁੰਨ ਕੇ 5-7 ਮਿੰਟ ਇਹਨੂੰ ਥੋੜ੍ਹਾ ਜਿਹਾ ਇਹਦਾ ਜਿਹੜਾ ਟਕਾ ਜਿਹਾ ਹੋ ਜੂ, ਜਿੱਦਾਂ ਇਹਨੂੰ ਸੌਫਟ ਜਿਹਾ ਬਣ ਜਾਣਾ ਇਹਨੇ। ਲਓ ਜੀ, ਇਹ ਸਾਡੇ ਕੋਲੇ ਸਿਰਫ 2 ਚਮਚੇ ਪਾਣੀ ਦੇ ਲੱਗਿਆ, ਅੱਧਾ ਕੱਪ ਵੀ ਨਹੀਂ ਲੱਗਿਆ, ਤਾਂ ਆਪਾਂ ਨੇ ਇਹ ਗੁੰਨ ਲਿਆ। ਤੇ ਇਹਨੂੰ ਤੁਸੀਂ ਆਟੇ ਨੂੰ ਗੁੰਨ ਕੇ ਰੱਖ ਲਿਆ ਜੀ, 2-4 ਮਿੰਟ ਰੱਖਦੇ ਹਾਂ ਆਪਾਂ। ਲਓ ਜੀ, ਹੁਣ ਆਪਾਂ ਇਹ ਆਟਾ ਦੇਖਦੇ ਹਾਂ। ਇਹਦੇ ਤੇ ਥੋੜ੍ਹਾ ਜਿਹਾ ਆਪਾਂ ਲਾ ਲਾਂਗੇ ਘਿਓ। ਘਿਓ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲਾਂਗੇ। ਲਓ ਜੀ, ਆਟਾ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਬਣਾਵਾਂਗੇ ਪਰੌਂਠਾ। ਪਰੌਂਠਾ ਬਣਾਉਣ ਦੇ ਲਈ ਜੀ ਆਪਾਂ ਕਰਾਂਗੇ, ਲਵਾਂਗੇ ਸੁੱਕਾ ਆਪਾਂ ਛੋਟਾ ਜਿਹਾ, ਇਹਨੂੰ ਆਪਾਂ ਇਦਾਂ ਕਰ
ਤੇ ਇਹਦੇ ਤੇ ਆਪਾਂ ਲਾ ਲੈਣਾ ਥੋੜ੍ਹਾ ਜਿਹਾ ਸੁੱਕਾ ਆਟਾ, ਥੋੜ੍ਹਾ ਜਿਹਾ ਭੁੱਕ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਤੇ ਹੁਣ ਆਪਾਂ
ਇਹਨੂੰ ਇਸ ਤਰ੍ਹਾਂ ਕਰਕੇ ਜੀ ਬਣਾ ਲੈਣਾ। ਜਿਹੜਾ ਵੀ ਬੱਚਿਆਂ ਨੂੰ ਪਸੰਦ ਹੈ, ਚੌਰਸ, ਤਿਕੋਣਾ, ਜਿਹੜਾ ਵੀ ਤੁਹਾਨੂੰ ਪਸੰਦ ਹੈ ਜੀ, ਉਹ ਤੁਸੀਂ ਪਰੌਂਠਾ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਪਰੌਂਠੇ ਬਣਦੇ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ।
ਲਓ ਜੀ, ਇਹ ਜਿਹੜਾ ਪਰੌਂਠਾ ਸਾਡੇ ਕੋਲ, ਇਹਦਾ ਕਲਰ ਹੋਣ ਲੱਗ ਗਿਆ ਚੇਂਜ। ਇਹਨੂੰ ਅਸੀਂ ਇੱਦਾਂ ਪਾ ਲਾਂਗੇ ਇੱਦਾਂ। ਹੁਣ ਅਸੀਂ ਇਹਦੇ ਉੱਪਰ ਲਾਵਾਂਗੇ ਘਿਓ। ਤੇ ਆਪਾਂ ਇਹਦਾ ਪਾਸਾ ਬਦਲ ਦਿਆਂਗੇ ਜੀ। ਦੇਖਿਓ ਪਰੌਂਠਾ ਕਿੰਨਾ ਵਧੀਆ ਤੇ ਕ੍ਰਿਸਪੀ ਵੀ ਬਣੂਗਾ ਤੇ ਤੁਹਾਡੇ ਕੋਲ ਇਹ ਟੇਸਟੀ ਵੀ ਬਣੂ ਤੇ ਹੈਲਥੀ ਵੀ ਬਣੂਗਾ। ਠੀਕ ਆ ਜੀ, ਹੁਣ ਆਪਾਂ ਇਹਨੂੰ ਫੇਰ ਚੇਂਜ ਕਰ ਲਾਂਗੇ। ਦੇਖੋ ਜੀ, ਕਿੰਨਾ ਸੋਹਣਾ ਪਰੌਂਠਾ ਤੁਹਾਡੇ ਕੋਲੇ ਬਣ ਕੇ ਆ ਰਿਹਾ, ਜਮੀ ਜਮੀ ਪਰੌਂਠਾ। ਤੇ ਅਸੀਂ ਇਹਨੂੰ ਇੱਦਾਂ ਦਬਾ ਦਬਾ ਕੇ ਇਹਨੂੰ ਬਣਾ ਲੈਣਾ ਆਪਾਂ ਕ੍ਰਿਸਪੀ। ਠੀਕ ਆ ਜੀ, ਹੁਣ ਇਹਨੂੰ ਅਸੀਂ ਉਤਾਰਾਂਗੇ। ਲਓ ਜੀ, ਇਹ ਸਾਡੇ ਕੋਲੇ ਪਰੌਂਠਾ ਬਣ ਕੇ ਰੈਡੀ ਆ ਤੇ ਹੁਣ ਅਸੀਂ ਇਹਨੂੰ ਰੱਖ ਲਾਂਗੇ ਜੀ ਪਲੇਟ ਦੇ ਵਿੱਚ। ਹਾਂ ਲਓ ਜੀ, ਆਪਣੇ ਕੋਲੇ ਪਲੇਟ ਦੇ ਵਿੱਚ ਪਰੌਂਠਾ ਸਾਡੇ ਕੋਲੇ ਰੈਡੀ ਹੋ ਗਿਆ। ਲਓ ਜੀ, ਇਹ ਸਾਡੇ ਕੋਲੇ ਜਿਹੜਾ ਪਰੌਂਠਾ ਬਣ ਕੇ ਥਾਲੀ ਪੂਰੀ ਸਾਡੇ ਕੋਲੇ ਤਿਆਰ ਆ ਜੀ ਤੇ ਬਹੁਤ ਹੀ ਟੇਸਟੀ ਪਰੌਂਠਾ ਬਣਿਆ। ਤੇ ਇਹਦੇ ਉੱਤੇ ਆਪਾਂ ਰੱਖ ਦਿਆਂਗੇ ਜੀ ਮੱਖਣ। ਤੇ ਜਮੀ ਜਮੀ ਪਰੌਂਠਾ ਬਣ ਕੇ ਰੈਡੀ ਆ ਜੀ ਸਾਡੇ ਕੋਲ। ਜ਼ਰੂਰ ਟਰਾਈ ਕਰਿਓ ਤੁਸੀਂ ਵੀ ਇਹ ਬਣਾਉਣ ਦੀ ਇੱਕ ਵਾਰੀ, ਬਹੁਤ ਟੇਸਟੀ ਪਰੌਂਠਾ ਬਣਦਾ ਜੀ।